ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ ਪੰਜਵਾਂ ਅਬੇਨਾਸੀ ਜੀਅਨ ਕੋ ਦਾਤਾ ਇਮਾਰਾ ਸਭ ਮਾਲਕ ਹੋਈ ਗੋੜਾ ਨਿਦਾਨ ਭਗਤਨ ਕਾ ਬਨਤਨ ਬਿਰਲਾ ਆਵੇ ਕੋਈ ਹਵੇ ਨਾਸਿ ਜੀਵਨ ਕੋ ਦਾਤਾ ਸੇ ਮਰਤਾ ਸਭ ਮਨ ਕੋਈ ਗੁਣ ਅਨਿਦਾਨ ਭਗਤਰ ਕਾ ਬਨਤਨਾ ਬਿਰਲਾ ਪਾਵੇ ਕੋਈ ਮੇ ਮਾਰਾ ਜਾ ਜਾ ਕੀ ਸਰਣ ਪਿਆ ਸੁਖ ਪਾਈਐ ਬਹੁੜੂਕ ਨਾ ਹੋਏ ਰਹਾ ਵਡਭਾਗੀ ਸਾਧ ਸੰਗ ਤੈਨ ਕੀ ਧੂਰ ਨਾ ਕੋ ਜਾਸੁ ਬਾਛੈ ਜਿਨ ਹਰਿ ਨਾਮ ਰਿਜੈ ਕੋਈ ਮੜ ਭਾਗੀ ਸਾਜ ਸੰਗਤ ਰਾਪਤ ਤੇਨਾ ਭੇਟਤਾ ਗੁਰਮਤਿ ਕੋਈ ਜਨੇ ਇਤੂਰਾ ਨਾਨਕ ਅੰਦਾਸ ਬਾਚੈ ਜਨ ਹਰ ਪਰਸਾ ਵਾਹਿਗੁਰੂ ਜੀ ਕੀ ਫਤਹਿ ਸੋਰਠ ਮਹਲਾ ਪੰਜਵਾਂ ਅਬਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਰ ਖੋਈ ਗੋਣ ਨਿਦਾਨ ਭਗਤਨ ਕਾ ਵਰਤਨ ਬਿਨਲਾ ਆਗੈ ਕੋਈ ਵਾਹਿਦੁ ਜੀ ਕਾ ਖਰਸਾ